ਹਾਂਜੀ ਵੀਰੋ, ਜਿਹੜਾ ਯੂ ਐਸ ਏ ਦੇ ਵਿੱਚ ਐਕਸੀਡੈਂਟ ਹੋਇਆ ਵੀਰ ਤੋਂ, ਉਹਦੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ। ਧਾਹ ਨਿਕਲਦੀ ਹੈ ਦੇਖ ਕੇ ਵੀਡੀਓ ਤਸਵੀਰਾਂ, ਹਨਾ। ਠੀਕ ਹੈ, ਉਹਦੀ ਗਲਤੀ ਹੈ, ਕਸੂਰ ਉਹਦਾ ਸੌ ਪਰਸੈਂਟ ਉਹਦੀ ਗਲਤੀ ਹੈ, ਹਨਾ। ਤੇ ਪਰ ਜਦੋਂ ਤਸਵੀਰਾਂ ਦੇਖਦੇ ਹਾਂ, ਨੀਵੀਂ ਪਾਈ ਹੋਈ, ਹੱਥਾਂ ਨੂੰ ਹੱਥ ਘੜੀਆਂ ਵੱਜੀਆਂ ਹੋਈਆਂ, ਤੇ ਮੈਂ ਤਾਂ ਇਹੀ ਸੋਚੀ ਜਾਂਦਾ ਹਨਾ ਵੀ ਪਤਾ ਨਹੀਂ ਕੀ ਵਿਚਾਰਾ ਸੋਚਦਾ ਹੋਊਗਾ, ਪਤਾ ਨਹੀਂ ਇਹੀ ਵਿਚਾਰਾ ਸੋਚਦਾ ਹੋਊ ਵੀ ਤੇ ਇਹਦੇ ਨਾਲੋਂ ਤਾਂ ਮੈਂ ਹੀ ਮਰ ਜਾਂਦਾ, ਹਨਾ। ਕਿੰਨੀਆਂ ਖੁਆਇਸ਼ਾਂ ਲੈ ਕੇ ਆਇਆ ਹੋਊਗਾ। ਆਪਾਂ ਮੰਨਦੇ ਹਾਂ ਕਸੂਰ ਉਹਦਾ, ਪਰ ਕੋਈ ਹੱਲ ਵੀ ਹੋਣਾ ਚਾਹੀਦਾ, ਹਨਾ। ਜਿਵੇਂ ਪਟੀਸ਼ਨ ਹੈਗੀ ਆ, ਉਹਦੇ ਉੱਪਰ ਸਾਈਨ ਕੀਤੇ ਜਾਣ, ਜੇ ਇਹਦੇ ਨਾਲ ਕੋਈ ਹੱਲ ਨਿਕਲ ਸਕਦਾ। ਉਹਨਾਂ ਦੇ ਬੱਚੇ ਸੀ ਉਹ ਵੀ ਛੋਟੇ ਛੋਟੇ, ਉਹਨਾਂ ਦੇ ਕੋਲੇ ਜਾਇਆ ਜਾਵੇ, ਉਹਨਾਂ ਦੇ ਪਰਿਵਾਰਾਂ ਕੋਲੇ ਜਾ ਕੇ, ਹਨਾ, ਮੋਹਤਬਰ ਬੰਦੇ ਜਿਹੜੇ ਹੈਗੇ ਆ ਯੂ ਐਸ ਏ ਦੇ ਸਿੱਖ ਹੈਗੇ ਆ, ਜਾਂ ਕੋਈ ਪਾਰਲੀਮੈਂਟ ਦੇ ਵਿੱਚ ਹੈਗੇ ਨੇ, ਜਾਂ ਕੋਈ ਅਫੀਸਰ ਹੈਗੇ ਨੇ, ਉਹ ਜਾ ਕੇ, ਹਨਾ, ਕੋਈ ਮਿੰਨਤ ਤਰਲਾ ਹੀ ਹੋ ਸਕਦਾ। ਬਈ ਮੈਨੂੰ ਤਾਂ ਹੁਣ ਸੱਚ ਕਹਿਣਾ ਵੀ ਸਮਝ ਨਹੀਂ ਆ ਰਹੀ ਵੀ ਕੀ ਹੱਲ ਹੋਵੇ, ਹਨਾ। ਕਈ ਵੀਰ ਲਿਖ ਰਹੇ ਨੇ ਕਿ ਜਿਵੇਂ ਵੀ ਚੰਗੀ ਗੱਲ ਲੱਗੀ ਮੈਨੂੰ ਵੀ ਅਫਸੋਸ ਕੀਤਾ ਜਾ ਕੇ, ਪਰਿਵਾਰ ਦੇ ਕੋਲੇ ਜਾ ਕੇ ਬੈਠਿਆ ਜਾਵੇ, ਅਫਸੋਸ ਕਰਿਆ ਜਾਵੇ, ਹਨਾ। ਤੇ ਹਜੇ ਬੱਚਿਆਂ ਦਾ ਸੰਸਕਾਰ ਵੀ ਨਹੀਂ ਹੋਇਆ, ਉੱਥੇ ਜਾਇਆ ਜਾਵੇ ਜਾਂ ਕੋਈ ਹੋਰ ਹੱਲ ਲੱਭੇ, ਕੋਈ ਸਮਝ ਨਹੀਂ ਆ ਰਹੀ ਹੈ ਨਾ। ਵੀ ਜੇ ਇਹ ਵੀ ਲੱਗਦਾ ਵੀ ਹਾਂ ਪਟੀਸ਼ਨ ਜਿਹੜੀ ਹੈਗੀ ਆ ਉਹ ਸਾਈਨ ਕਰਨ ਦੇ ਨਾਲ ਕੋਈ ਹੱਲ ਨਿਕਲ ਸਕਦਾ, ਤਾਂ ਇਹ ਵੀ ਕਰੋ, ਹਨਾ, ਵੱਧ ਤੋਂ ਵੱਧ। ਤੇ ਇੱਕ ਵੀਰ ਕਹਿ ਰਿਹਾ ਸੀ ਵੀ ਕੁਝ ਪੈਸੇ ਇਕੱਠੇ ਕੀਤੇ ਜਾਣ, ਹਮਦਰਦੀ ਤੌਰ ਤੇ ਪਰਿਵਾਰ ਨੂੰ ਦਿੱਤੇ ਜਾਣ, ਹਨਾ। ਟਰਾਲਿਆਂ ਵਾਲੇ ਵੀਰ ਜੇ ਪੰਜਾਹ ਪੰਜਾਹ ਡਾਲਰ ਵੀ ਇਕੱਠੇ ਕਰਨ, ਸੌ ਸੌ ਡਾਲਰ ਵੀ ਇਕੱਠੇ ਕਰਨ, ਕੋਈ ਵੱਡੀ ਗੱਲ ਨਹੀਂ ਹੈਗੀ। ਉਹਦੇ ਵਿੱਚ ਇਹ ਨਾ ਹੋਵੇ ਵੀ ਕੋਈ ਠੱਗ ਕੇ ਹੀ ਲੈ ਜਾਵੇ ਇਹ ਚੀਜ਼। ਉਹਦੇ ਲਈ ਵਧੀਆ ਢੰਗ ਦੇ ਨਾਲ ਮਤਲਬ ਕਿ ਇਹ ਵੀ ਕਰਿਆ ਜਾ ਕਰਿਆ ਜਾ ਸਕਦਾ, ਹਨਾ। ਅਫਸੋਸ ਦੇ ਤੌਰ ਦੇ ਉੱਪਰ ਜਾ ਕੇ ਇੱਕ ਮਦਦ ਦੇ ਤੌਰ ਦੇ ਉੱਪਰ ਉਹਨਾਂ ਨੂੰ ਇਹ ਨਾ ਜਤਾਇਆ ਜਾਵੇ ਵੀ ਅਸੀਂ ਇਹ ਕਿਹੜੇ ਢੰਗ ਨਾਲ ਦੇ ਰਹੇ ਹਾਂ। ਪਰ ਹੁਣ ਦੇਖੋ ਬੱਚੇ ਤਾਂ ਵਾਪਸ ਨਹੀਂ ਆਉਣੇ, ਹਨਾ, ਤੇ ਕੁਛ ਵੀ ਕੀਤਾ ਜਾਵੇ, ਪਰ ਜਦੋਂ ਉਹ ਦੇਖਦੇ ਆ ਨਾ ਤਸਵੀਰਾਂ ਤੇ ਵਾਕਈ ਐਂ ਲੱਗਦਾ ਇੱਕ ਮਾਂ ਵਿਚਾਰੇ ਦੀ, ਹਨਾ, ਕਿਹੜੀਆਂ ਆਸਾਂ ਲੈ ਕੇ, ਖੁਆਇਸ਼ਾਂ ਲੈ ਕੇ ਆਇਆ ਹੋਊਗਾ ਉਹ, ਤੇ ਮਾਪਿਆਂ ਦੇ ਮਨ ਦੇ ਵਿੱਚ ਕੀ ਚੱਲਦਾ ਹੋਊ, ਮਾਂ ਵਿਚਾਰੀ ਕੀ ਸੋਚਦੀ ਹੋਊਗੀ, ਹਨਾ, ਵੀ ਆਹ ਕੀ ਹੋ ਗਿਆ, ਉਹ ਆਪ ਵਿਚਾਰਾ ਕੀ ਸੋਚੀ, ਤਰਸ ਆਉਂਦਾ ਸੱਚੀ ਜਦ ਉਹ ਤੇ ਦੇਖਦੇ ਆ। ਪਰ ਕੋਈ ਹੱਲ, ਕਿਉਂਕਿ ਐਕਸੀਡੈਂਟ ਹੋਰ ਵੀ ਬੜੇ ਹੁੰਦੇ ਨੇ ਨਾ, ਤੇ ਖੁਦ ਇਹਨਾਂ ਤੋਂ ਅੰਗਰੇਜ਼ਾਂ ਤੋਂ ਕਿੰਨੇ ਐਕਸੀਡੈਂਟ ਹੋਏ ਨੇ, ਤੇ ਕਈ ਜਗ੍ਹਾ ਦੇ ਉੱਪਰ ਕਾਫੀ ਵੱਡੇ ਵੱਡੇ ਐਕਸੀਡੈਂਟ ਹੋਏ ਨੇ, ਉਹਨਾਂ ਨੂੰ ਇੰਨੀ ਜਿਹੜੀ ਹੈਗੀ ਉਹ ਸਜ਼ਾ ਨਹੀਂ ਸੁਣਾਈ ਗਈ। ਹੁਣ ਜਦੋਂ ਸਾਹਮਣੇ ਪੋਸਟਰ ਆ ਜਾਂਦੇ ਨੇ ਚੈਨਲਾਂ ਵਾਲਿਆਂ ਦੇ ਪਾਏ ਹੋਏ ਜਾਂ ਲਿਖੇ ਹੋਏ ਕਮੈਂਟ ਆ ਜਾਂਦੇ ਨੇ, ਲਿਖੀਆਂ ਹੋਈਆਂ ਗੱਲਾਂ ਸਾਹਮਣੇ ਆ ਜਾਂਦੀਆਂ ਨੇ ਵੀ ਪੰਤਾਲੀ ਸਾਲ ਦੀ ਸਜ਼ਾ, ਪੰਜਾਹ ਸਾਲ ਦੀ ਸਜ਼ਾ। ਇੱਕ ਇੱਥੇ ਵੀਰ ਕਹਿ ਰਿਹਾ ਸੀ ਵੀ ਇੱਕ ਦਾ ਇੱਦਾਂ ਹੀ ਐਕਸੀਡੈਂਟ ਹੋ ਗਿਆ ਸੀ ਤੇ ਉਹਨੂੰ ਇੱਕ ਸੌ ਦਸ ਸਾਲ ਦੀ ਸਜ਼ਾ ਸੁਣਾਈ ਸੀ। ਫਿਰ ਸਾਰਿਆਂ ਨੇ ਇਕੱਠੇ ਹੋ ਕੇ ਜਦੋਂ ਆਵਾਜ਼ ਬੁਲੰਦ ਕੀਤੀ ਤਾਂ ਉਹਦੀ ਸਿੱਧੀ ਸੌ ਸਾਲ ਦੀ ਸਜ਼ਾ ਜਿਹੜੀ ਘਟ ਗਈ ਸੀਗੀ, ਦਸ ਸਾਲ ਦੀ ਸਜ਼ਾ ਰਹਿ ਗਈ ਸੀ, ਹਨਾ। ਬਸ ਇਹੀ ਹੈ ਵੀਰੋ ਵੀ ਕੋਈ ਵੀ ਹੱਲ ਕਰੋ ਇਕੱਠੇ ਹੋ ਕੇ, ਕੁਛ ਵੀ ਸੋਚੋ, ਕੋਈ ਵੀ ਹੱਲ ਕਰੋ। ਖਾਸ ਕਰ ਜਿਹੜੇ ਯੂ ਐਸ ਏ ਵਾਲੇ ਵੀਰ ਨੇ, ਹਨਾ, ਪੜ੍ਹੇ ਲਿਖੇ ਵੀਰ ਨੇ, ਜਿਹੜੇ ਅਫਸਰ ਨੇ, ਉਹ ਇਸ ਦਾ ਕੋਈ ਹੱਲ ਲੱਭਣ। ਜੇ ਕੁਛ ਇੱਧਰੋਂ ਮੇਲਾਂ ਕਰਾਉਣੀਆਂ ਨੇ ਕਿਸੇ ਜਥੇਬੰਦੀਆਂ ਦੇ ਵੱਲੋਂ, ਐਸ ਜੀ ਪੀ ਸੀ ਜਾਂ ਕੋਈ ਹੋਰ, ਕਿਉਂਕਿ ਹੁਣ ਮੈਨੂੰ ਤਾਂ ਕੁਛ ਵੀ ਸਮਝ ਨਹੀਂ ਆ ਰਹੀ। ਬਸ ਉਹਦੀ ਤਸਵੀਰ ਵਿਚਾਰੇ ਦੀ, ਹੈ ਨਾ, ਕਿਵੇਂ ਬੰਨਿਆ ਹੋਇਆ ਉਹ ਤੇ ਨੀਵੀਂ ਪਾਈ ਆ। ਬਸ ਮੈਂ ਤਾਂ ਇਹੀ ਸੋਚੀ ਜਾਂਦਾ ਯਾਰ, ਪਤਾ ਨਹੀਂ ਕੀ ਉਹਦੇ ਦਿਮਾਗ 'ਚ ਵਿਚਾਰੇ ਦੇ ਚੱਲਦਾ ਹੋਊਗਾ। ਕੋਈ ਤੇ ਹੱਲ ਨਿਕਲਣਾ ਚਾਹੀਦਾ। ਤੇ ਇੰਨੇ ਐਕਸੀਡੈਂਟ ਹੁੰਦੇ ਨੇ, ਅੱਗੇ ਵੀ ਹੁੰਦੇ ਆ, ਮੈਂ ਵਾਰ-ਵਾਰ ਕੀ ਇਹ ਗੱਲ ਕਰਾਂ, ਹਨਾ, ਵੀ ਕੋਈ ਤੇ ਹੱਲ ਨਿਕਲਦਾ ਹੀ ਹੈ ਨਾ, ਸਜ਼ਾ ਘੱਟ ਹੋ ਜਾਵੇ। ਜਾਂ ਮੈਂ ਤਾਂ ਇਹੀ ਸੋਚਦਾ ਵੀ ਯਾਰ ਉਹਨੂੰ ਡਿਪੋਰਟ ਹੀ ਕਰ ਦੇਣ ਵੀ ਜਾ ਤੂੰ ਆਪਦੇ ਦੇਸ਼ ਚਲੇ ਜਾ, ਹਨਾ, ਜਾਂ ਜੁਰਮਾਨਾ ਹੀ ਇੰਨਾ ਪਾ ਦੇਣ ਕਿ ਸਾਰੀ ਜ਼ਿੰਦਗੀ ਉਹ ਵਿਚਾਰਾ ਜੁਰਮਾਨਾ ਹੀ ਲਾਈ ਜਾਵੇ। ਮੇਰੇ ਤਾਂ ਯਾਰ ਆ ਵੀ ਹੁਣ ਮੇਰੇ ਨਾਲ ਚਲੋ ਖੈਰ ਨਹੀਂ ਕਈਆਂ ਨੇ ਸਹਿਮਤ ਹੋਣਾ, ਪਰ ਮੈਂ ਤਾਂ ਉਹਦੀ ਪੋਜੀਸ਼ਨ ਦੇਖ ਕੇ, ਉਹਨੂੰ ਦੇਖ ਕੇ ਵਿਚਾਰੇ ਨੂੰ ਇਹੀ ਸੋਚੀ ਜਾਂਦਾ ਵੀ ਉਹਨੂੰ ਯਾਰ ਜੁਰਮਾਨਾ ਹੀ ਇੰਨਾ ਲਾ ਦੇਣ ਵੀ ਉਹ ਵਿਚਾਰਾ ਸਾਰੀ ਜ਼ਿੰਦਗੀ, ਹੈ ਨਾ, ਥੋੜ੍ਹਾ ਥੋੜ੍ਹਾ ਕਰਕੇ ਕੁਛ ਪਰਿਵਾਰ ਵੀ ਆਪਦਾ ਚਲਾਈ ਜਾਵੇ, ਕੁਛ ਜੁਰਮਾਨਾ ਤਾਰੀ ਜਾਵੇ। ਕਦੇ ਇਹੋ ਜਿਹੀਆਂ ਚੀਜ਼ਾਂ ਮਨ ਦੇ ਵਿੱਚ ਆਉਂਦੀਆਂ ਨੇ, ਕਦੇ ਆਉਂਦਾ ਵੀ ਉਹਨੂੰ ਡਿਪੋਰਟ ਹੀ ਕਰ ਦੇਣ, ਇੱਧਰ ਆ ਕੇ ਚਲੋ ਕੋਈ ਵਿਚਾਰਾ ਕੰਮ ਕਰ ਲਵੇ, ਹੈ ਨਾ, ਸਖਤ ਸਖਤ ਤੋਂ ਸਖਤ ਚੀਜ਼ ਕਰ ਦੇਣ, ਮੁੜ ਕੇ ਪਾਸਪੋਰਟ ਨਾ ਬਣਾ ਸਕੇ, ਇੱਧਰ ਹੀ ਰਵੇ, ਇੱਧਰ ਕੰਮ ਕਰ ਲੂ ਵਿਚਾਰਾ ਕੋਈ। ਪਰ ਯਾਰ ਜਦੋਂ ਆਹ ਗੱਲ ਆਉਂਦੀ ਹੈ ਨਾ ਵੀ ਪੰਤਾਲੀ ਸਾਲ ਦੀ ਸਜ਼ਾ, ਪੰਜਾਹ ਸਾਲ ਦੀ ਸਜ਼ਾ, ਬਹੱਤਰ ਪਝੱਤਰ ਸਾਲ ਦਾ ਉਹਨੇ ਹੋ ਜਾਣਾ, ਤੇ ਉਹ ਪਤਾ ਨਹੀਂ ਹੁਣ ਤੁਸੀਂ ਕਿਵੇਂ ਇਸ ਚੀਜ਼ ਨੂੰ ਸੋਚਦੇ ਹੋ, ਪਰ ਮੈਨੂੰ ਇਹ ਲੱਗ ਰਿਹਾ ਯਾਰ ਵੀ ਕੁਛ ਵੀ ਹੱਲ ਹੋਣਾ ਚਾਹੀਦਾ। ਮੈਂ ਵਾਰ-ਵਾਰ ਕਹਿ ਰਿਹਾ, ਹੱਥ ਜੋੜ ਕੇ ਤਰਲਾ ਬੇਨਤੀ ਆ, ਸਾਡੀਆਂ ਸਿੱਖ ਸੰਸਥਾਵਾਂ ਅੱਗੇ ਆਉਣ। ਇੱਕ ਸਿੱਖ ਹੋਣ ਦੇ ਨਾਤੇ, ਸਰਦਾਰ ਹੋਣ ਦੇ ਨਾਤੇ, ਸਰਦਾਰ ਸਿੱਖ ਵੀ ਛੱਡੋ, ਇੱਕ ਇਨਸਾਨੀਅਤ ਦੇ ਤੌਰ ਦੇ ਉੱਪਰ ਕੋਈ ਵੀ ਹੱਲ ਜਿਹੜਾ ਇਹਦਾ ਕੱਢਿਆ ਜਾਵੇ। ਪਰਿਵਾਰ ਦੇ ਕੋਲੇ, ਮੈਂ ਫੇਰ ਵਾਰ-ਵਾਰ ਕਹਿ ਰਿਹਾ ਵੀ ਪਰਿਵਾਰ ਦੇ ਕੋਲੇ ਸਾਡੇ ਮੋਹਤਬਾਰ ਬੰਦੇ ਜਿਹੜੇ ਉੱਧਰਲੇ ਨੇ, ਜਿਨ੍ਹਾਂ ਦੇ ਬੱਚਿਆਂ ਦੀ ਡੈਥ ਹੋਈ ਹੈ, ਉਹਨਾਂ ਦੇ ਕੋਲੇ ਬੈਠਣ, ਹਨਾ, ਅਫਸੋਸ ਕਰਨ ਜਾ ਕੇ, ਸੰਸਕਾਰ ਤੇ ਉਹਦੇ ਪਹੁੰਚਣ, ਬਾਅਦ ਦੇ ਵਿੱਚ ਜਿਵੇਂ ਵੀ ਉਹ ਆਪਦਾ ਕਿਰਿਆ ਕਰਮ ਕਰਦੇ ਨੇ ਉਹਨਾਂ ਦੇ ਵਿੱਚ ਜਾਇਆ ਜਾਵੇ। ਪਰ ਬਹੁਤ ਦੁੱਖ ਹੋਇਆ ਵੀਰੋ ਇਹ ਮਨ ਤੇ ਸੋਚ ਕੇ। ਮੈਂ ਤਾਂ ਕਦੇ ਉਹਨੂੰ ਵੀ ਕਹਿ ਦਿੰਦਾ ਵੀ ਯਾਰ ਕਿੱਡੀ ਵੱਡੀ ਭਰਾਵਾ ਤੂੰ ਗਲਤੀ ਕਰ ਗਿਆ, ਇਹ ਬਹੁਤ ਵੱਡੀ ਗਲਤੀ ਕਰ ਗਿਆ, ਕਿਤੇ ਤੇਰੀ ਸਾਰੀ ਜ਼ਿੰਦਗੀ ਨਾ ਭਰਾਵਾ ਇਹ ਗਲਤੀ ਜਿਹੜੀ ਤੇਰੀ ਹੈ ਨਾ, ਕਿਤੇ ਸਾਰੀ ਜ਼ਿੰਦਗੀ ਉਹ ਨਾ ਲੈ ਬੈਠੇ, ਹੈ ਨਾ, ਮਾਂ ਵਿਚਾਰੀ। ਚਲੋ ਖੈਰ, ਅਰਦਾਸ ਹੈ ਗੁਰੂ ਦੇ ਅੱਗੇ, ਆਪਾਂ ਇਹੀ ਕਰ ਸਕਦੇ ਹਾਂ, ਹਨਾ, ਗੁਰੂ ਕਿਰਪਾ ਕਰੇ, ਜਿਵੇਂ ਆਪਾਂ ਕਹਿ ਦਿੰਦੇ ਹਾਂ ਅਕਾਲ ਪੁਰਖ ਰੱਬ ਜੀ ਕਿਰਪਾ ਕਰਨ, ਗੁਰੂ ਕਿਰਪਾ ਕਰੇ। ਬਸ ਉਹਦਾ ਕੋਈ ਹੱਲ ਲੱਭੋ ਵੀਰੇ, ਹੱਲ ਹੋਣਾ ਚਾਹੀਦਾ। ਸਿਰ ਜੋੜ ਕੇ ਬੈਠੋ, ਕੋਈ ਅਫਸਰਾਂ ਨੂੰ ਕਹੋ ਜਾਂ ਕਿਤੇ ਵੀ ਕੋਈ ਹੋਵੇ, ਬਸ ਉਹਦਾ ਹੱਲ ਨਿਕਲਣਾ ਚਾਹੀਦਾ। ਬੜਾ ਦੁੱਖ ਲੱਗ ਰਿਹਾ ਜਦੋਂ ਉਹ ਉਹਨੂੰ ਮੰਨ ਲਓ ਲਈ ਜਾਂਦੇ ਨੇ। ਮੈਂ ਤਾਂ ਇਹ ਵੀ ਸੁਣਿਆ ਵੀ ਮੈਂ ਵੀਡੀਓ ਦੇਖ ਰਿਹਾ ਸੀ, ਉਧਰਲੇ ਵਸਨੀਕਾਂ ਨੇ ਵੀ ਇਹ ਗੱਲ ਕਹੀ ਆ ਵੀ ਤੁਸੀਂ ਉਹ ਕੋਈ ਅੱਤਵਾਦੀ ਥੋੜ੍ਹੀ ਹੈਗਾ ਵੀ ਉਹਨੂੰ ਇਸ ਢੰਗ ਦੇ ਨਾਲ ਤੁਸੀਂ ਲਿਜਾ ਰਹੇ ਹੋ। ਥੋੜ੍ਹੀ ਬਹੁਤ ਉਹਨਾਂ ਨੇ ਵੀ ਆਵਾਜ਼ ਜਿਹੜੀ ਹੈਗੀ ਚੱਕੀ ਆ ਉਧਰਲੇ ਵਸਨੀਕਾਂ ਨੇ, ਪਰ ਸਾਨੂੰ ਵੀ ਹਨਾ ਇਕੱਠੇ ਹੋਣ ਦੀ ਲੋੜ ਹੈਗੀ ਹੈ। ਗੁਰੂ ਕਿਰਪਾ ਕਰੇ, ਪਰਮੇਸ਼ਰ ਕਿਰਪਾ ਕਰੇ, ਸਭ ਕੁਝ ਠੀਕ ਹੋਵੇ, ਚਾਹੇ ਉੱਤੇ ਜੁਰਮਾਨਾ ਲੱਗ ਜਾਵੇ, ਇਕੱਠੇ ਹੋ ਕੇ ਦੇ ਦਾਂਗੇ ਅਸੀਂ ਵੀ ਥੋੜ੍ਹਾ ਬਹੁਤ ਜਿੰਨਾ ਕੁ ਹੋ ਸਕਿਆ ਗੁਰੂ ਨੇ ਦਸਵੰਧ ਸਾਡੇ ਵੱਲੋਂ ਵੀ ਜਿਹੜਾ ਉਹ ਦੇ ਦਿੱਤਾ ਜਾਊਗਾ ਹਨਾ। ਟਰੱਕਾਂ ਵਾਲੇ ਵੀਰ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਵੀ ਕੋਈ ਹੱਲ ਲੱਭੇ ਇਹਨਾਂ ਚੀਜ਼ਾਂ ਦਾ। ਐਕਸੀਡੈਂਟ ਬਹੁਤ ਹੁੰਦੇ ਨੇ, ਹੁਣ ਕੋਈ ਦੁਸ਼ਮਣ ਤੇ ਹੈ ਨਹੀਂ ਸੀ ਉਹ ਬੱਚੇ ਨਾ ਉਹਦੇ, ਵੀ ਉਹਨਾਂ ਬੱਚਿਆਂ ਦੇ ਨਾਲ ਉਹਦੀ ਵਿਚਾਰੇ ਦੀ ਕੋਈ ਦੁਸ਼ਮਣੀ ਸੀਗੀ ਵੀ ਉਹਨੇ ਜਾਣ ਕੇ ਮਾਰਤੇ ਜਾਂ ਹਨਾ। ਇਹ ਵੀ ਇੱਕ ਹੁਕਮ ਹੈ, ਭਾਣਾ ਰਜ਼ਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਸੰਸਾਰ ਇਦਾਂ ਹੀ ਚੱਲਦਾ, ਕਿਸੇ ਨਾ ਕਿਸੇ ਢੰਗ ਦੇ ਨਾਲ ਲੋਕ ਜਾਈ ਜਾਂਦੇ ਨੇ, ਕਿਸੇ ਨੂੰ ਬਿਮਾਰੀਆਂ ਨਾਲ ਕੋਈ ਚਲੇ ਜਾਂਦਾ, ਕੋਈ ਕਿਵੇਂ ਚਲੇ ਜਾਂਦਾ। ਗਲਤੀ ਹੈ ਉਹਦੀ ਵੀਰ ਦੀ, ਮੈਂ ਫੇਰ ਕਹਿ ਰਿਹਾ, ਸਾਰੇ ਕਹਿ ਰਹੇ ਨੇ ਵੀ ਵੀਰ ਉਸ ਵੀਰ ਦੀ ਬਹੁਤ ਵੱਡੀ ਗਲਤੀ ਕਰ ਗਿਆ ਉਹ, ਪਰ ਹੁਣ ਕੋਈ ਆਪਾਂ ਹੱਲ ਲੱਭੀਏ ਕਿਸੇ ਵੀ ਢੰਗ ਦੇ ਨਾਲ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।